ਕਿੰਨਾ ਸੋਹਣਾ ਲੱਗਦਾ ਹੈ, ਖਾਰੇ ਚੜ੍ਹਨ ਲੱਗਾ ਈ। ਹਰ ਮਾਂ ਨੂੰ ਚਾਅ ਹੁੰਦਾ ਮੈਂ ਆਪਣੇ ਪੁੱਤ ਨੂੰ ਵਿਆਹੁਣਾ ਹੈ।
ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਚਕਰਵਰਤੀ ਪਾਤਸ਼ਾਹ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਮਨ ਨੂੰ ਭਾਵੇ। ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਅਕਾਲੀ ਬਾਬਾ ਫਤਿਹ ਸਿੰਘ ਜੀ ਦੇ ਮਨ ਨੂੰ ਭਾਵੇ। ਗੁਰਬਰ ਅਕਾਲ ਦੇਗ ਤੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਲ ਪੰਥ ਸਿੰਘ ਸਾਹਿਬ ਜਥੇਦਾਰ ਨਵਾਬ ਕਪੂਰ ਸਿੰਘ ਜੀ ਅਕਾਲੀ ਬੁੱਢਾ ਦਲ ਦਲ ਪੰਥ ਵੱਲੋਂ ਪਿਛਲੇ ਬਾਰਾਂ ਤੇਰਾਂ ਸਾਲਾਂ ਤੋਂ ਚੱਕਰਵਰਤੀ ਪਾਤਸ਼ਾਹ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਤੇ ਸਿੰਘ ਸਾਹਿਬ ਜਥੇਦਾਰ ਬਾਬਾ ਫਤਿਹ ਸਿੰਘ ਜੀ ਅਕਾਲੀ, ਜੋ ਕਲਗੀਧਰ ਪਿਤਾ ਜੀ ਦੇ ਸਭ ਤੋਂ ਛੋਟੇ ਲਾਡਲੇ ਸਪੁੱਤਰ ਸਨ, ਉਹਨਾਂ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਇਹ ਜੋ ਜੋੜ ਮੇਲੇ ਨੇ, ਦਲ ਪੰਥ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਮਨਾਏ ਜਾਂਦੇ ਨੇ। ਸੋ ਸ੍ਰੀ ਗੁਰੂ ਦਸਮ ਗ੍ਰੰਥ ਮਹਾਰਾਜ ਦੇ ਅੱਜ ਸਹਿਜ ਜਾਪ ਦੇ ਭੋਗ ਪਾਏ ਗਏ ਨੇ ਤੇ ਗੁਰੂ ਕੇ ਰਾਗੀ ਢਾਡੀ ਜਥੇ ਆਪ ਸਭ ਸੰਗਤਾਂ ਸਰਵਣ ਕਰ ਰਹੇ ਹੋ, ਸਮਾਗਮ ਚੱਲ ਰਹੇ ਨੇ। ਠੀਕ ਸਾਢੇ ਬਾਰਾਂ ਵਜੇ ਦੀਵਾਨ ਦੀ ਸਮਾਪਤੀ ਹੋ ਜਾਵੇਗੀ। ਉਸ ਤੋਂ ਉਪਰੰਤ ਖਾਲਸੇ ਦੇ ਜਾਹੋ ਜਲਾਲ ਦਾ ਪ੍ਰਤੀਕ ਮਹੱਲੇ ਖੇਡੇ ਜਾਣਗੇ, ਜੋ ਸ਼ਹਿਰ ਦੀ ਪਰਿਕਰਮਾ ਕਰਕੇ ਫਿਰ ਗਰਾਊਂਡ ਦੇ ਵਿੱਚ ਜਾ ਕਰਕੇ ਨਿਹੰਗ ਸਿੰਘ ਫੌਜਾਂ ਵੱਲੋਂ ਘੋੜਸਵਾਰੀ, ਨੇਜੇਬਾਜ਼ੀ ਤੇ ਗੱਤਕੇ ਦੇ ਜੌਹਰ ਵਿਖਾਏ ਜਾਣਗੇ।
ਬਾਬਾ ਜੀ, ਕੀ ਮੈਸੇਜ ਹੈਗਾ ਤੁਹਾਡਾ ਸੰਗਤਾਂ ਨੂੰ?
ਸੰਗਤਾਂ ਨੂੰ ਇਹੀ ਸਾਡੀ ਅਪੀਲ ਹੈ ਕਿ ਭਾਈ, ਜਿਵੇਂ ਕਿ ਇਹ ਜੋ ਕਲਗੀਧਰ ਪਿਤਾ ਨੇ ਪੰਥ ਸਾਜਿਆ ਹੈ, ਜੋ ਆਪਣੇ ਵਿੱਚ ਇਹ ਜੋ ਪੁਰਾਤਨ ਮਰਿਆਦਾ ਸੀ ਨਿਹੰਗ ਸਿੰਘ ਫੌਜਾਂ ਦੀ, ਕਲਗੀਧਰ ਪਿਤਾ ਵੱਲੋਂ ਚਲਾਈ ਗਈ ਬਾਣੀ ਤੇ ਬਾਣਾ ਸਤਿਗੁਰਾਂ ਨੇ ਸਾਨੂੰ ਬਖਸ਼ਿਸ਼ ਕੀਤਾ ਹੈ। ਤੇ ਅਸੀਂ ਇਹ ਬਾਣੇ ਨੂੰ ਪਾਉਣ ਲੱਗੇ ਕਾਫੀ ਉਹ ਮਹਿਸੂਸ ਹੁੰਦਾ ਹੈ ਕਿ ਬਾਣਾ ਪਾ ਲਿਆ ਤੇ ਪਤਾ ਨਹੀਂ ਅਸੀਂ ਅਨਪੜ੍ਹ ਹਾਂ। ਆਪ ਸਭ ਸੰਗਤਾਂ ਫੌਜਾਂ ਦੇ ਦਰਸ਼ਨ ਕਰ ਰਹੀਆਂ, ਇਹਨਾਂ ਚੋਂ ਕੋਈ ਵੀ ਸਿੰਘ ਅਨਪੜ੍ਹ ਨਹੀਂ ਹੈ, ਸਾਰੇ ਘੱਟੋ ਘੱਟ ਗ੍ਰੈਜੂਏਟ ਹਨ। ਇਹ ਤਾਂ ਪਲੱਸ ਟੂ ਤਾਂ ਹਰ ਇੱਕ ਫੌਜ ਹੈ, ਇਸ ਤੋਂ ਘੱਟ ਕੋਈ ਨਹੀਂ ਹੈ। ਸਾਰੀ ਫੌਜ ਪੜ੍ਹੀ ਲਿਖੀ ਹੈ ਤੇ ਸਤਿਗੁਰੂ ਦੀ ਕਿਰਪਾ ਨੇ ਕਿਰਪਾ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਦੇ ਬਚਨ ਹੋਏ ਸਨ ਕਾਜੀ ਰੁਕਨਦੀਨ ਨੂੰ। ਸਤਿਗੁਰਾਂ ਦੀ ਬਾਣੀ ਹੈ ਕਰਨੀ ਨਾਮਾ, ਉਹਦੇ ਵਿੱਚ ਬਚਨ ਆਉਂਦਾ ਹੈ, ਫੌਜ ਫਿਰੇ ਅਕਾਲ ਦੀ ਮੱਕੜੀ ਨਿਆਈ ਹੋਏ, ਨੀਲਾ ਬਾਣਾ ਪਹਿਰ ਕੇ ਅਵਰ ਨਾ ਦਿਸੇ ਕੋਏ। ਤੇ ਦਸਵੇਂ ਪਾਤਸ਼ਾਹ ਨੇ ਫਿਰ ਇਸ ਬਾਣੇ ਤੇ ਮੋਹਰ ਲਾ ਦਿੱਤੀ ਵੀ ਖਾਲਸੇ ਦਾ ਇਹੀ ਰੂਪ ਹੋਵੇਗਾ।
ਅੱਜ ਨੌਵੇਂ ਪਾਤਸ਼ਾਹ ਜੀ ਦਾ ਸ਼ਹੀਦੀ ਪੁਰਬ ਵੀ ਹੈਗਾ, ਉਹਦੇ ਬਾਰੇ ਕੀ ਕਹਿਣਾ?
ਸੋ ਇਹ ਜੋ ਆਪਾਂ ਪੁਰਬ ਮਨਾਉਂਦੇ ਹਾਂ, ਪ੍ਰਕਾਸ਼ ਦਿਹਾੜੇ ਹੋਣ ਜਾਂ ਸ਼ਹੀਦੀ ਦਿਹਾੜੇ ਹੋਣ, ਇਹ ਸਾਨੂੰ ਇਹੀ ਸੁਨੇਹਾ ਦਿੰਦੇ ਵੀ ਆਪਾਂ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਤਰ ਹੋ ਕਰਕੇ ਜੋ ਸਾਨੂੰ ਸਤਿਗੁਰਾਂ ਨੇ ਬਚਨ ਕੀਤੇ ਨੇ, ਜੋ ਸਾਨੂੰ ਸਤਿਗੁਰਾਂ ਨੇ ਮਰਿਆਦਾ ਦੱਸੀਆਂ ਸਨ, ਅਸੀਂ ਉਹਨਾਂ ਤੇ ਪਹਿਰਾ ਦੇ ਸਕੀਏ ਤੇ ਸਾਰੇ ਸੰਸਾਰ ਨੂੰ ਆਪਣੇ ਗਲਬੜ ਗਲਵੱਕੜੀ ਵਿੱਚ ਲੈ ਕਰਕੇ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੋੜੀਏ।